ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਚੋਰੀ ਹੁੰਦੀ ਦੇਖੀ ਹੋਵੇਗੀ, ਕਿਉਂਕਿ ਹਰ ਥਾਂ ਦੇ ਉੱਤੇ ਹੁਣ CCTV ਲੱਗੇ ਹੁੰਦੇ ਨੇ। ਜੇਕਰ ਕਿਤੇ ਚੋਰੀ ਹੁੰਦੀ ਵੀ ਹੈ ਤਾਂ ਤੁਸੀਂ ਉਸ ਨੂੰ ਦੇਖ ਸਕਦੇ ਹੋ ਕਿ ਆਖਰ ਕਿਸ ਸ਼ਖਸ ਦੇ ਵੱਲੋਂ ਇਹ ਚੋਰੀ ਕੀਤੀ ਗਈ ਹੈ। ਦਰਅਸਲ ਜੋ ਤਸਵੀਰਾਂ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰਾਂ ਦੇਖ ਕੇ ਇੱਕ ਵਾਰ ਤੁਸੀਂ ਵੀ ਹੱਸ ਪਾਓਗੇ, ਕਿਉਂਕਿ ਚੋਰਾਂ ਦੇ ਵੱਲੋਂ ਚੋਰੀ ਕਰਦੇ ਸਮੇਂ ਅਜਿਹੀ ਹਰਕਤ ਕੀਤੀ ਗਈ ਹੈ ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਦੁਕਾਨ ਦੇ ਵਿੱਚ ਛੱਤ ਦਾ ਦਰਵਾਜ਼ਾ ਤੋੜ ਕੇ ਦੋ ਚੋਰ ਦੁਕਾਨ ਦੇ ਅੰਦਰ ਵੜਦੇ ਨੇ। ਹਾਲਾਂਕਿ ਗੱਲਾ ਜੋ ਹੁੰਦਾ ਉਸ ਨੂੰ ਤੋੜਿਆ ਜਾਂਦਾ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਜੋ ਗੱਲੇ ਦੇ ਉੱਪਰ ਰੈਂਕ ਬਣੇ ਹੁੰਦੇ ਨੇ ਉਹਨਾਂ ਦੇ ਵਿੱਚ ਤਲਾਸ਼ੀ ਲਈ ਜਾਂਦੀ ਹੈ। ਹਾਲਾਂਕਿ ਇਸ ਦੌਰਾਨ ਇੱਕ ਚੋਰ ਇਹ ਕੰਮ ਕਰ ਰਿਹਾ ਹੁੰਦਾ ਤੇ ਦੂਸਰਾ ਦੂਜੇ ਪਾਸੇ ਕੋਈ ਸਮਾਨ ਲੱਭ ਰਿਹਾ ਹੁੰਦਾ ਕਿ ਕੋਈ ਹੋਰ ਚੀਜ਼ ਵੀ ਉਸ ਨੂੰ ਚੋਰੀ ਦੇ ਲਈ ਮਿਲੇ ਤੇ ਉਹ ਉਸ ਨੂੰ ਆਪਣੇ ਨਾਲ ਲੈ ਜਾਵੇ। ਪਰ ਇਹਨਾਂ ਦੇ ਵਿੱਚ ਜੋ ਚੋਰ ਰੈਂਕ ਤੋੜ ਰਿਹਾ ਹੁੰਦਾ, ਗੱਲਾ ਤੋੜ ਰਿਹਾ ਹੁੰਦਾ, ਉਸ ਦੀ ਨਜ਼ਰ ਇੱਕ ਪੈਸਿਆਂ ਵਾਲੀ ਥੈਲੀ ਤੇ ਪੈਂਦੀ ਹੈ, ਯਾਨੀ ਕਿ ਇਹ 5 ਲੱਖ ਰੁਪਏ ਨੇ ਜੋ ਦੱਸਣ ਮੁਤਾਬਿਕ ਦੱਸਿਆ ਗਿਆ ਦੁਕਾਨਦਾਰ ਦੇ, ਤੇ ਉਸ ਨੂੰ ਦੇਖ ਕੇ ਦੂਸਰਾ ਚੋਰ ਵੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਜੋ ਚੋਰ ਚੋਰੀ ਕਰ ਰਿਹਾ ਹੁੰਦਾ ਪੈਸਿਆਂ ਦੀ, ਉਸ ਦੇ ਨਾਲ ਛੀਨਾ ਛਪਟੀ ਕਰਨੀ ਸ਼ੁਰੂ ਕਰ ਦਿੰਦਾ ਹੈ। ਦੱਸ ਦਈਏ ਕਿ ਉਸ ਦੇ ਕੋਲੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਯਾਨੀ ਕਿ ਦੋਵੇਂ ਚੋਰ ਪੈਸੇ ਨੂੰ ਦੇਖਦੇ ਹੀ ਦੁਕਾਨ ਦੇ ਅੰਦਰ ਭਿੜ ਜਾਂਦੇ ਨੇ। ਹਾਲਾਂਕਿ ਇਹ ਵੀਡੀਓ ਜੋ ਹੈ ਰਾਜਸਥਾਨ ਦੇ ਅਜਮੇਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਬੇਕਰੀ ਦੀ ਦੁਕਾਨ ਦੇ ਵਿੱਚ ਚੋਰ ਦਾਖਲ ਹੁੰਦੇ ਨੇ ਤੇ ਦਾਖਲ ਹੁੰਦੇ ਸਾਰ ਹੀ ਜਿਵੇਂ ਹੀ ਪੈਸੇ ਉਹਨਾਂ ਦੇ ਹੱਥ ਲੱਗਦੇ ਨੇ ਤਾਂ ਪੈਸਿਆਂ ਨੂੰ ਲੈ ਕੇ ਇਹ ਦੋਵੇਂ ਜਣੇ ਆਪਸ ਦੇ ਵਿੱਚ ਭਿੜ ਜਾਂਦੇ ਨੇ। ਹਾਲਾਂਕਿ ਇਸ ਦੌਰਾਨ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਜਗ੍ਹਾ ਕੰਮ ਲਗਾਇਆ ਹੋਇਆ ਸੀ, ਠੇਕੇਦਾਰ ਨੂੰ ਇਹ 5 ਲੱਖ ਰੁਪਏ ਦੀ ਪੇਮੈਂਟ ਕਰਨੀ ਸੀ, ਇਸ ਲਈ ਉਹਨਾਂ ਨੇ ਆਪਣੀ ਦੁਕਾਨ ਦੇ ਵਿੱਚ ਹੀ ਇਸ ਪੇਮੈਂਟ ਨੂੰ ਰੱਖ ਦਿੱਤਾ ਸੀ। ਪਰ ਸ਼ਾਇਦ ਉਹਨਾਂ ਨੂੰ ਨਹੀਂ ਸੀ ਪਤਾ ਕਿ ਰਾਤ ਦੇ ਸਮੇਂ ਚੋਰੀ ਹੋ ਸਕਦੀ ਹੈ। ਪਰੰਤੂ ਜਦੋਂ ਉਹਨਾਂ ਨੇ ਵੀ ਇੱਕ ਵਾਰੀ CCTV ਤਸਵੀਰਾਂ ਦੇਖੀਆਂ ਤਾਂ ਚੋਰਾਂ ਦੀ ਇਹ ਹਰਕਤ ਦੇਖ ਕੇ ਉਹ ਵੀ ਹੈਰਾਨ ਰਹਿ ਗਏ, ਕਿਉਂਕਿ ਦੋਵੇਂ ਹੀ ਚੋਰ ਪੈਸਿਆਂ ਨੂੰ ਲੈ ਕੇ ਆਪਸ ਦੇ ਵਿੱਚ ਅੰਦਰ ਹੀ ਲੜਦੇ ਨਜ਼ਰ ਆਏ। ਹਾਲਾਂਕਿ ਕਾਫੀ ਦੇਰ ਬਾਅਦ ਉਹਨਾਂ ਨੇ ਆਪਸ ਦੇ ਵਿੱਚ ਸਮਝੌਤਾ ਕੀਤਾ, ਪੈਸੇ ਜਦੋਂ ਪੂਰੇ ਪੂਰੇ ਉਹਨਾਂ ਨੇ ਵੰਡ ਲਏ ਤੇ ਫਿਰ ਉਹ ਦੁਕਾਨ ਦੇ ਵਿੱਚੋਂ ਬਾਹਰ ਚਲੇ ਗਏ। ਹਾਲਾਂਕਿ ਇਸ ਘਟਨਾ ਦੀ ਜਾਣਕਾਰੀ ਹੁਣ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਮੈਟਰ ਹੈ, ਇਹ ਵਾਰੰਟ ਮਾਨਨੀय ਕੋਰਟ ਰਮਨਪ੍ਰੀਤ ਕੌਰ ਮੈਡਮ ਨੇ ਸੋਨੂ ਸੂਦ ਦੇ ਵਾਰੰਟ ਕੱਢੇ ਨੇ ਬਤੌਰ ਵਿਟਨੈਸ। ਪਹਿਲਾਂ ਦੋ ਤਿੰਨ ਵਾਰ ਇਹਨਾਂ ਨੂੰ ਸਮਨ ਕੀਤੇ ਗਏ, ਇਹ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਇੱਕ ਵਾਰ ਬੇਲੇਬਲ ਵਾਰੰਟ ਗਏ, ਉਹ ਪੇਸ਼ ਨਹੀਂ ਹੋਏ। ਫਿਰ ਹੁਣ ਸੈਕਿੰਡ ਟਾਈਮ ਇਹਨਾਂ ਦੇ ਥਰੂ ਸੀਪੀ ਅਸੀਂ ਤਮੀਲ ਕਰਾਏ ਨੇ ਬਤੌਰ ਵਾਰੰਟ। ਇਹਦੀ ਡੇਟ ਜਿਹੜੀ ਹੈ 10/2 ਨੂੰ ਹੁਣ ਸੋਨੂ ਸੂਦ ਨੂੰ ਪੇਸ਼ ਹੋਣਾ ਪਏਗਾ। ਮੈਟਰ ਇਹ ਹੈ ਕਿ ਇਹਦੇ ਵਿੱਚ 1000 ਕਰੋੜ ਦਾ ਕ੍ਰਿਪਟੋ ਘੋਟਾਲਾ ਹੋਇਆ ਹੈ। ਇਹਦੇ ਵਿੱਚ ਚਾਰ ਹੋਰ ਫਰੋਡੀਏ ਇਨਵੋਲਵ ਨੇ, ਜਿਹਦੇ ਵਿੱਚ ਮੋਹਿਤ ਸ਼ੁਕਲਾ, ਮੁਨੀਸ਼ ਉਪਾਧਿਆਏ, ਵਿਵੇਕ ਜੈਨ ਤੇ ਰਾਜੀਵ ਕੁਮਾਰ, ਇਹ ਚਾਰੋਂ ਪਰਮਾਨੈਂਟ ਇਸ ਕ੍ਰਿਪਟੋ ਦੇ ਫਰਾਡ ਦੇ ਮਾਹਿਰ ਨੇ।
ਇਹਨਾਂ ਨੇ ਪਹਿਲਾਂ ਵੀ ਡੈਕੀ ਕੁਆਇਨ ਤੋਂ ਕਈ ਫਰਾਡ ਕੀਤੇ ਨੇ। ਇਹਦੇ ਵਿੱਚ ਤਕਰੀਬਨ ਤਕਰੀਬਨ ਜੋ ਵੀਡੀਓਜ਼ ਆਇਆ, ਜਿਨ੍ਹਾਂ ਵਿੱਚ ਇਹਨਾਂ ਦੀ ਐਡਮਿਸ਼ਨ ਆਈ ਹੈ ਕਿ ਲੋਕਾਂ ਤੋਂ ਮੈਂ ਇੰਨਾ ਇਨਵੈਸਟਮੈਂਟ ਲਈ ਹੈ, ਉਹਦਾ ਇਹ ਮੈਂ ਮੋੜਾਂਗਾ। ਮੇਨ ਕੀ ਹੈ ਕਿ $100 ਇਹ ਲੈ ਕੇ ਤੇ $300 ਇਹਨਾਂ ਨੇ ਮੋੜਨੇ ਸੀਗੇ, $1 ਪਰ ਡੇ, ਜਿਹੜਾ ਕਿ ਨਹੀਂ ਮੋੜਿਆ ਇਹਨਾਂ ਨੇ। ਇਹ ਪੈਸਾ ਲੈ ਕੇ ਸਾਰੇ ਚੰਪਤ ਹੋ ਗਏ ਨੇ। ਇਹਨੂੰ ਜਿਹੜਾ ਪ੍ਰਮੋਟ ਕਰਨ ਵਾਲਾ ਹੈ, ਉਹ ਸੋਨੂ ਸੂਦ ਹੈ। ਇਹਨੇ ਗੋਆ ਵਿਖੇ ਸੈਮੀਨਾਰ ਆਰਗੇਨਾਈਜ਼ ਕੀਤੇ, ਉਹਦੇ ਵਿੱਚ ਹੋਰ ਵੀ ਕਈ ਐਕਟਰਸ ਪੇਸ਼ ਹੋਏ ਸੀਗੇ। ਹੁਣ ਅਸੀਂ ਇਹਦੇ ਤੋਂ ਪੁੱਛਣਾ ਹੈ ਕਿ ਤੂੰ ਇਹ ਕੁਆਇਨ ਕਿਸ ਬੇਸ ਤੇ ਪ੍ਰਮੋਟ ਕੀਤਾ, ਪਬਲਿਕ ਦੀਆਂ ਭਾਵਨਾਵਾਂ ਨੂੰ ਕਿੱਦਾਂ ਆਹਤ ਕੀਤਾ ਇਸ ਦੇ ਨਾਲ। ਉਹ ਹੁਣ 10/2 ਦੇ ਵਿੱਚ ਇਹਦਾ ਹੋਏਗਾ।
ਅਗਰ ਨਹੀਂ ਪੇਸ਼ ਹੁੰਦੇ ਫਿਰ ਸਰ?
ਫਿਰ ਜੇ ਨਹੀਂ ਪੇਸ਼ ਹੁੰਦੇ, ਇਹ ਅਸੀਂ ਥਰੂ ਸੀਪੀ ਇਹ ਰੋਟੇਟ ਕੀਤੇ ਨੇ। ਸੀਪੀ ਸਾਹਿਬ ਨੂੰ ਆ ਕੇ, ਸੀਪੀ ਸਾਹਿਬ ਮੁੰਬਈ ਨੂੰ ਆ ਕੇ ਇੱਥੇ ਜਵਾਬ ਦੇਣਾ ਪਏਗਾ। ਅੰਧੇਰੀ ਸੀਪੀ ਮੁੰਬਈ ਨੂੰ ਇਹਨਾਂ ਨੂੰ ਜਵਾਬ ਦੇਣਾ ਪਏਗਾ ਤੇ ਜਵਾਬ ਦੇ ਕੇ ਇਹ ਵਿੱਚ ਦੱਸਣਗੇ ਵੀ ਕਿਉਂ ਨਹੀਂ ਪੇਸ਼ ਹੋਇਆ ਜਾਂ ਕਿੱਥੇ ਗਿਆ ਹੈ, ਉਹਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਪਏਗਾ।
छत के द्वारा आए हैं, पास में जो निर्माण चला हमारा ही, वो उसके यहाँ से फिर पास के बिल्डिंग से उनके एलिवेशन से चढ़ के छत के द्वारा आए हैं।
क्या देखा CCTV में?
बस ये दो जने घुसे हैं और पूरी छानबीन करके जो मिला उनको तो वो थैली मिल गई जहाँ पेमेंट पड़ा था वो लेके। और 5 लाख का अमाउंट था हमारा पेमेंट, बताया ना आपको करना था ठेकेदार जी को, और हमारे सीमेंट के वो पेमेंट था उसका भी, और कुछ 2-2.5 हज़ार हमारे जो सुबह के लिए रखे जाते हैं उसके भी जो गले में थे वो भी।
कितना अमाउंट था और किस चीज़ का था? पुलिस पर विश्वास है अभी?
बिल्कुल बिल्कुल सर।